ਲਾਅ ਐਂਡ ਆਰਡਰ ਦੀ ਤਾਂ ਧੱਜੀਆਂ ਉਡਾਈਆਂ ਹੋਈਆਂ ਨੇ ਇੱਥੇ ਸੂਬੇ 'ਚ। ਕਦੇ ਪੁਲਿਸ ਸਟੇਸ਼ਨ 'ਚ ਗ੍ਰੇਨੇਡ ਅਟੈਕ, ਕੱਲ੍ਹ ਰਾਤ ਨੂੰ ਨਵਾਂ ਸ਼ਹਿਰ 'ਚ ਗ੍ਰੇਨੇਡ ਅਟੈਕ ਹੋਇਆ ਹੈ। ਮਜੀਠੇ 'ਚ ਪਤਾ ਨਹੀਂ ਕਿੰਨੀ ਵਾਰੀ ਗ੍ਰੇਨੇਡ ਅਟੈਕ ਹੋ ਚੁੱਕੇ ਨੇ। ਹੁਣ ਹਾਲ ਹੀ ਅ, ਚਵਿੰਡਾ ਦੇਵੀ ਵੀ ਇੱਕ ਘਰ 'ਚ ਚੋਰੀ ਹੋਈ ਸੀਗੀ। ਵਿਚਾਰੀ ਬੱਚੀ ਇਕੱਲੀ ਸੀਗੀ, ਉਹਨੇ ਕਿਸੇ ਤਰ੍ਹਾਂ ਦਰਵਾਜ਼ਾ ਬੰਦ ਕਰਕੇ ਚੋਰ ਨੂੰ ਭਜਾਇਆ। ਤੇ ਅ, ਹਰ ਜਗ੍ਹਾ ਚਵਿੰਡੇ 'ਚ ਪਤਾ ਨਹੀਂ ਕਿੰਨੇ ਅ, ਫਿਰੌਤੀਆਂ ਲਈ ਗੋਲੀਆਂ ਚੱਲੀਆਂ ਨੇ। ਹੁਣ ਇੱਥੇ ਗੋਲੀਆਂ ਚੱਲੀਆਂ ਨੇ, ਪਤਾ ਨਹੀਂ ਸਰਕਾਰ ਕੀ ਕਰ ਰਹੀ ਹੈ। ਤੇ ਜਿੱਥੇ ਤੁਸੀਂ ਦੇਖੋ, ਜਾਂ ਤਾਂ ਗ੍ਰੇਨੇਡ ਅਟੈਕ ਜਾਂ ਫਿਰੌਤੀਆਂ ਦੀ ਮੰਗ ਜਾਂ ਅ, ਗੋਲੀਬਾਰੀ, ਇਹੀ ਚੱਲ ਰਿਹਾ ਹੈ। ਤੇ ਹੁਣ ਪਤਾ ਨਹੀਂ ਇਹ ਅ, ਜਿਹੜੇ ਅ, ਸਾਡੇ ਅ, ਹਿੰਦੂ ਭਾਈਚਾਰੇ ਵਾਲੇ ਹੈਗੇ, ਉਹਨਾਂ ਨੂੰ ਟਾਰਗੇਟ ਕਰ ਰਹੇ- ਕਰ ਰਹੇ ਨੇ, ਕਿਉਂਕਿ ਜੈਂਤੀਪੁਰ ਵੀ ਇਹੀ ਹੋਇਆ ਸੀਗਾ ਤੇ ਹੁਣ ਇੱਥੇ ਹੋ ਰਿਹਾ ਹੈ, ਜਾਂ ਸਾਡੇ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਟਾਰਗੇਟ ਕਰ ਰਹੇ ਨੇ। ਪੁਲਿਸ ਪਤਾ ਨਹੀਂ ਕਿਉਂ ਨਹੀਂ ਕੁਝ ਕਾਰਵਾਈ ਕਰ ਰਹੀ ਹੈ ਇਸ ਗੱਲ ਤੇ, ਤੇ ਸਰਕਾਰ ਜਮਾਂ ਹੀ ਚੁੱਪ ਹੈ। ਇੰਨਾ ਬਾਰਡਰ ਸਟੇਟ ਹੈ, ਅਸੀਂ ਅੰਮ੍ਰਿਤਸਰ ਬਿਲਕੁਲ, ਅੰਮ੍ਰਿਤਸਰ ਸਾਹਿਬ ਬਿਲਕੁਲ ਬਾਰਡਰ ਦੇ ਨਾਲ ਹੈ ਤੇ ਕੁਝ ਨਹੀਂ ਕਰ ਰਹੇ। ਮੇਰੀ ਤਾਂ ਇਹੀ ਮੰਗ ਹੈ ਸਰਕਾਰ ਤੋਂ ਕਿ ਜਲਦ ਤੋਂ ਜਲਦ ਇਸ ਇਸ ਅ, ਦੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ ਤੇ ਕਿਸੇ ਦੇ ਜਾਨ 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 ਦਾ ਕੋਈ ਨੁਕਸਾਨ ਨਾ ਹੋਵੇ।
अ, तीन बारी सरपंच रह चुका हूँ अकाली दल से। बार बार एक साल में मेरा नाल तीन बारी हत्या हुआ है, जैसे मौत तो मुँह से मैं बच गया। इस बार जो मेरा घर पे आके एक दिन पहले धमकी दे के गया सी कि मेरा किराएदार ने बोल रहा फिर उसी मांग के गया तो कमल ने कह दी कल आना हमें, अ, पैसा लेके रखी, नहीं तो फिर अ, तैयार हो जाए।
ਫਿਰੌਤੀ ਦੀ ਮੰਗ ਕੀਤੀ?
फिर से भी मार पुलिस वालों ने मैं बोला एक घंटा रुक जाओ, वो मैंने लगता है वो बंदा ठीक नहीं लग रहा था, लेकिन बोला नहीं कोई बात नहीं, जब आएगा तो फ़ोन कर देना, दोबारा आएगा तो। चलो हम लोग घर आ गए। फिर साढ़े ग्यारह बजे आके इन्होंने सीधे ही हमला करना शुरू कर दिया। दोनों हाथ से चार कौन सा चार रिवाल्वर सी, दस ग्यारह बंदा बारह बंदा था, उन्होंने गोली चलाना गोली चलाना शुरू किया।
ਕਿੰਨੇ ਕੁ ਬੰਦੇ ਆਏ ਸੀ?
फिर मेरा भतीजा और मेरा बेटा था, मेरे को धक्का मार के नीचे गिरा दिया। मेरा भतीजा ने सीना में एक गोली लग गया, एक पार्ट लग गया। बाकी जो हमारा जो पब्लिक था एकदम ही आ गया सारा ही, उन्होंने भजा दिया।
ਅੱਠ ਤਰੀਕ ਦੀ ਘਟਨਾ, ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
पुलिस वाले वाला आता रोज आता है, आके बाद चले जाता है। बाकी बोला ਫੜ ਲਿਆ ਫੜ ਲਿਆ, लेकिन दो बंदा दो बंदा रात को आ- ਫੜ लिया मेरा ख्याल, लेकिन जो असली बंदा जो गोली चलाने वाला उसको नहीं अभी तक अरेस्ट किया।